ਕਿਹਾ ਇਹਨੂੰ ਕਿ ਇੱਥੇ ਰੋਟੀ ਨਹੀਂ ਬਣਾਉਣੀ।
ਜੇ ਆਹ ਕੰਮ ਕਰਨਾ ਵਾ ਨਾ, ਤੇ ਮੇਰੀ ਗੱਲ ਸੁਣ, ਤਾਲਾ ਖੋਲ, ਉਹਨੂੰ ਭਾਂਡੇ ਟਿੰਡੇ ਦੇ ਉਹਨੂੰ।
ਮੈਂ ਭਾਂਡੇ ਨਹੀਂ ਕਿ ਦੇਣੇ ਹੈਗੇ, ਠੀਕ ਹੈ ਨਾ? ਲੈ ਵੇ ਭੂਆ ਕੋਲੋਂ।
ਤੇ ਉਹਨੇ ਬਣਾਉਣੇ ਕਾਤੇ ਆ?
Two one.
ਨਹੀਂ, ਉਹਨੇ ਰੋਟੀ ਕੱਚ ਬਣਾਉਣੀ ਆ? ਜੇ ਆਹ ਕੰਮ ਕਰਨਾ ਨਹੀਂ ਸੱਚ।
Two one.
ਉਹਨੇ ਰੋਟੀ ਕੱਲ
Two one.
ਨਹੀਂ, ਉਹਨੇ ਰੋਟੀ ਕਾਤੇ ਬਣਾਉਣੀ ਆ? ਜੇ ਕੱਲ ਨੂੰ ਰਿਸ਼ਤੇਦਾਰ ਇਕੱਠੇ ਹੋਏ, ਜਵਾਬ ਕੀ ਦੇਣਾ ਵਾ ਕਿ ਤਾਲਾ ਮਾਰਦਾ ਹੈ ਰਸੋਈ ਨੂੰ? ਚੁੱਪ ਕਰਕੇ ਨਾ ਉਹਨੂੰ ਭਾਂਡੇ ਦੇ ਦੇ, ਠੀਕ ਹੈ ਨਾ? ਤੇ ਬਾਹਰ ਰੋਟੀ ਬਣਾ ਲਿਆ ਆਪਣੀ ਉਹ। ਜਾਂ
ਇਹ ਕੱਪੜੇ ਨਹੀਂ ਧੋ ਕੇ ਦਿੰਦੀ, ਆਪਣਾ ਕੰਮ ਕਰ ਲੈਂਦੀ ਆ ਤੇ ਸਾਡਾ ਕੰਮ ਕਿਹਨੇ ਕਰਕੇ ਦੇਣਾ ਵਾ?
ਨਾ ਕਰਦੀ, ਬਾਹਰਲੀ ਰਸੋਈ 'ਚ ਕੰਮ ਕਰਨਾ ਨਾ ਕਰ ਲੂਗੀ, ਪਰ ਇੱਕ ਵਾਰੀ ਨਾ ਹੁਣ ਰੋਟੀ ਉਹ ਹੁਣ
ਮੈਂ ਤੁਹਾਨੂੰ ਇੱਕੋ ਗੱਲ ਕਹਿ ਸੋਚ ਸਮਝ ਕੇ ਕੀਤਾ ਵਾ, ਠੀਕ ਆ ਨਾ? ਦੇ ਲੂੰਗੀ ਮੈਂ ਆਪੇ ਜਵਾਬ ਦੇ
ਸੋਚ ਕੇ ਕੀਤਾ। ਜੇ
One.
ਜਿਹਨੂੰ ਮੈਂ
Two one.
ਮੇਰਾ ਦਿਮਾਗ ਸੈੱਟ ਵਾ, ਤੁਹਾਡਾ ਨਹੀਂ ਮੈਨੂੰ ਲੱਗਣ ਡਿਆ ਦਿਮਾਗ।
Two one.
ਮੇਰਾ ਤੇ ਦਿਮਾਗ ਸਹੀ ਆ, ਮੈਨੂੰ ਤੇ ਲੱਗਦਾ ਤੁਹਾਡਾ ਦਿਮਾਗ ਸਹੀ ਕਰਨਾ ਪੈਣਾ।
Two one.
ਉਹ ਮੇਰਾ ਤੇ ਦਿਮਾਗ ਸਹੀ ਆ, ਮੈਨੂੰ ਲੱਗਦਾ ਵਾ ਤੁਹਾਡਾ ਸਹੀ ਕਰਨਾ ਪੈਣਾ ਵਾ। ਜੇ ਮੈਂ ਇਹਦੇ ਨਾਸਾਂ ਧੂਈ ਨਾ ਨਾ ਦੇਤਾ।
Three two one.
ਮੇਰਾ ਦਿਮਾਗ ਤੇ ਸਹੀ ਆ, ਮੈਨੂੰ ਲੱਗਦਾ ਤੁਹਾਡਾ ਸਹੀ ਕਰਨਾ ਪੈਣਾ ਵਾ। ਜੇ ਮੈਂ ਇਹਦਾ
Two one.
ਮੇਰਾ ਦਿਮਾਗ ਤੇ ਸਹੀ ਆ, ਮੈਨੂੰ ਲੱਗਦਾ ਤੁਹਾਡਾ ਦਿਮਾਗ ਸਹੀ ਕਰਨਾ ਪੈਣਾ ਵਾ। ਜੇ ਮੈਂ ਇਹਦਾ ਜੀਣਾ ਹਰਾਮ ਨਾ ਨਾ ਕਰਤਾ, ਮੈਨੂੰ ਵੀ ਸੰਦੀਪ ਨਾ ਕਿਹੋ।
ਪਤਾ ਨਹੀਂ ਫੁੱਫੜ ਦਾ ਫੋਨ ਆ ਗਿਆ।
One.
ਉਹ
Two one.
ਫੁੱਫੜ ਦਾ ਫੋਨ ਸਾਰਾ ਰਾਤ ਸਾਨੂੰ।
One.
ਫੁੱਫੜ ਦਾ ਫੋਨ ਆਉਣ ਡਿਆ, ਇਹਨੇ ਪਾਣੀ ਹੁਣ ਕੀ ਕਹਿਣਾ ਵਾ? ਮੈਨੂੰ ਦੱਸੋ ਨਾ ਮਾਰਾ ਮੈਂ ਕੀਤਾ ਕੀ ਆ?
ਤੂੰ ਆਪਣੀ ਮਾਂ ਦਾ ਹਿੱਸਾ ਵੀ ਲੈ ਲੈ ਗਿਆ ਵਾ ਤੇ ਉਹਦਾ ਆਪਣਾ ਵੀ ਲੈ ਗਿਆ।
Three two one.
ਮਰਨ ਡਿਆ ਵਿਚਾਰੇ ਤਾਂ ਗਈ।
ਚਲ।
ਚਲੋ।
Two one.
ਤੂੰ ਯਾਰ ਸਾਰੀ ਪੈਲੀ ਆਪਣੇ ਨਾਂ ਕਰਾ ਲਈ ਆ।
ਫੁੱਫੜ ਜੀ, ਹੋਰ ਕਰਨਾ ਕੀ?
ਸੁਣ, ਉਹ ਤੇ ਤੁਸੀਂ ਦੱਸਣਾ ਵਾ ਵੀ ਉਹਦਾ ਹਿਸਾਬ ਕਿਤਾਬ ਵੀ ਕਿੱਥੇ ਜਾਂਦਾ ਰਿਹਾ।
ਉਹ ਵੱਡੇ ਵੱਡੇ ਹੀ ਮੈਂ ਘਰ ਆ- ਮੈਂ ਘਰ ਲਿਆ ਕੇ ਪੈਸੇ ਦੇ ਦਿੰਦਾ ਰਿਹਾ।
Two one.
ਇਹ ਵੱਡੇ ਹੀ ਮੈਂ ਸਾਰੇ ਪੈਸੇ ਨਾ ਘਰ ਲਿਆ ਕੇ ਦਿੰਦਾ ਰਿਹਾ ਵਾਂ।
ਮੇਰੀ ਗੱਲ ਸੁਣੋ, ਉਹ ਤੇ ਸਾਡੇ ਘਰ ਹੀ ਲੈ।
Two one.
ਇਹ ਵੱਡੇ ਹੀ ਸਾਰੇ ਪੈਸੇ ਨਾ ਮੈਂ ਘਰ ਲਿਆ ਕੇ ਦਿੰਦਾ ਰਿਹਾ ਵਾਂ।
ਉਹ ਮੈਂ ਤੇਰੀ ਗੱਲ ਮੰਨਦਾ, ਤੂੰ ਕਰ ਦਿੰਦਾ ਰਿਹਾ ਵਾ, ਪਰ ਅਸੀਂ ਤੇ ਜਦੋਂ ਵੀ ਆਈਏ ਤੇ ਦਲਜੀਤ ਸਾਡੇ ਗਾੜੀ ਅਹ ਦਲਜਿੰਦਰ ਯਾਰ ਕਹਿਣਾ ਹੈ।
Two one.
ਇਹ ਵੱਡੇ ਹੀ ਸਾਰੇ ਪੈਸੇ ਨਾ ਮੈਂ ਘਰ ਲਿਆ ਕੇ ਦਿੰਦਾ ਰਿਹਾ ਵਾਂ, ਕਦੀ ਕੋਲ ਪੈਸੇ ਨਹੀਂ ਰੱਖਿਆ ਕੋਈ ਮੈਂ। ਜੇ ਬੰਦੇ ਦੇ ਕਰਮਾਂ ਜਿੱਦਾਂ ਲਿਖਿਆ ਹੋਵੇ ਤੇ।
ਉਹ ਯਾਰ ਮੇਰੀ ਗੱਲ ਸੁਣ, ਜਿ- ਜਿਹਨੂੰ ਪੈਸਾ ਧੇਲਾ ਮਿਲਦਾ ਏ ਉਹਨੂੰ ਕੀ ਲੋੜ ਆ ਰੋਣ ਦੀ?
Two one.
ਦੋ ਇੱਕ।
ਉਹ ਜਿਹਨੂੰ ਪੈਸਾ ਧੇਲਾ ਮਿਲਦਾ ਹੋਏ ਉਹਨੂੰ ਕੀ ਲੋੜ ਆ ਰੋਣ ਦੀ? ਤੂੰ ਅਹ ਆ ਗਏ ਬਸ ਅਸੀਂ।
ਜੋ ਆ ਜੋ ਜੋ ਕੋ ਭੂਆ ਨੂੰ ਸੁਣਾਇਆ ਸੀ ਉਹ ਤੂੰ ਹੀ।
ਸਟਾਰਟ। ਤੁਸੀਂ ਸਟਾਰਟ।
ਭਾਬੀ ਆ ਕਿਦਾਂ ਕਿੱਦਾਂ?
ਸਟਾਰਟ।
ਭਾਬੀ, ਆਹ ਕਿਦਾਂ ਦੀ ਗੱਲ ਹੋਈ ਭਲਾ? ਸਭ ਕੋ ਨਾ ਨਹੀਂ।
ਸਟਾਰਟ।
ਵੇ ਦਲਜੀਤ ਦ-
ਸਟਾਰਟ। ਭੂਆ ਜੀ।
ਸਟਾਰਟ।
ਭੂਆ ਜੀ।
ਸਟਾਰਟ।
ਯਾਰ ਮੇਰਾ ਹਾਸਾ ਨਹੀਂ ਕਰਨਾ।
ਸਟਾਰਟ।
ਭੂਆ ਜੀ, ਆਹ ਕਿਦਾਂ ਦੀਆਂ ਗੱਲਾਂ ਹੋਈਆਂ ਭਲਾ? ਜਿਹੜਾ ਦੁਨੀਆ ਤੇ ਆਇਆ ਵੀ ਨਹੀਂ ਆ, ਉਹਨੂੰ ਹੁਣੇ ਬਾਸੀ ਤਾਂ ਦੇਣ।
ਸਟਾਰਟ।
ਨਾ ਨਖੱਤਿਆ, ਹੁਣ ਮੈਂ ਬਗਾਨੀ ਹੋ ਗਈ।
ਸਟਾਰਟ।
ਪੈਲੀ ਵੀ ਮੈਂ ਸਾਰੀ ਇਹਦੇ ਨਾਂ ਲਵਾ ਤੀ ਆ।
ਉਹ ਗੱਲ ਕਰੀ ਜਾਨਾ ਵਾ, ਉਹਦੇ ਸਾਈਡ ਦੀ ਗੱਲ ਕਰਦੇ, ਉਹਦੀ ਸਾਈਡ ਦੀ ਗੱਲ ਕਰਦੇ ਜੇ।
ਤੇ ਕਰਦੇ ਹੀ ਹੋ ਤੁਸੀਂ।
ਚੱਲ ਫਿਰ ਮੈਂ ਕਰਦੀ ਆ, ਜੋ ਤੁਸੀਂ ਕਰਨਾ ਕਰ ਲਓ।
ਤੇ ਠੀਕ।
ਜੇ ਭੂਆ ਜੀ ਹਾਂ ਗੱਲ ਵਾ ਨਾ, ਤੇ ਲੈ ਜਾਓ ਫਿਰ ਮੈਨੂੰ ਆਪਣੇ ਕੋਲ ਹੀ।
ਵੀ ਪੈਲੀ ਬੰਨਾ ਲੈ ਲੂੰਗੀ, ਹੋਰ ਮੈਨੂੰ ਭੁੱਲ ਵਾ ਸਾਂਭਣ ਵਾਲੀ।
ਚੱਲ ਲਿਆ ਤੇ ਹੈਗਾ ਵਾ ਨਾ।
ਚਲਾਕ ਵੱਡੀ ਗੱਲਾਂ ਕਰਨ ਲੱਗੀ ਆ।
ਉਹ ਮੈਨੂੰ ਦੱਸੋ ਭਲਾ ਭੂਆ ਜੀ, ਉਹ ਛੱਡ ਕੇ ਮੈਨੂੰ।
ਇੰਨਾ ਕੁ ਦਿਮਾਗ ਤੇ ਹੈਗਾ ਨਾ, ਇਹਦਾ ਤੇ ਇਹ ਵੀ ਨਹੀਂ ਹੈਗਾ। ਕਿਹਾ ਇਹਨੂੰ ਕਿ ਇੱਥੇ ਰੋਟੀ ਨਹੀਂ ਬਣਾਉਣੀ।
ਜੇ ਆਹ ਕੰਮ ਕਰਨਾ ਵਾ ਨਾ, ਤੇ ਮੇਰੀ ਗੱਲ ਸੁਣ, ਤਾਲਾ ਖੋਲ, ਉਹਨੂੰ ਭਾਂਡੇ ਟਿੰਡੇ ਦੇ ਉਹਨੂੰ।
ਮੈਂ ਭਾਂਡੇ ਨਹੀਂ ਕਿ ਦੇਣੇ ਹੈਗੇ, ਠੀਕ ਹੈ ਨਾ? ਲੈ ਵੇ ਭੂਆ ਕੋਲੋਂ।
ਤੇ ਉਹਨੇ ਬਣਾਉਣੇ ਕਾਤੇ ਆ?
Two one.
ਨਹੀਂ, ਉਹਨੇ ਰੋਟੀ ਕੱਚ ਬਣਾਉਣੀ ਆ? ਜੇ ਆਹ ਕੰਮ ਕਰਨਾ ਨਹੀਂ ਸੱਚ।
Two one.
ਉਹਨੇ ਰੋਟੀ ਕੱਲ
Two one.
ਨਹੀਂ, ਉਹਨੇ ਰੋਟੀ ਕਾਤੇ ਬਣਾਉਣੀ ਆ? ਜੇ ਕੱਲ ਨੂੰ ਰਿਸ਼ਤੇਦਾਰ ਇਕੱਠੇ ਹੋਏ, ਜਵਾਬ ਕੀ ਦੇਣਾ ਵਾ ਕਿ ਤਾਲਾ ਮਾਰਦਾ ਹੈ ਰਸੋਈ ਨੂੰ? ਚੁੱਪ ਕਰਕੇ ਨਾ ਉਹਨੂੰ ਭਾਂਡੇ ਦੇ ਦੇ, ਠੀਕ ਹੈ ਨਾ? ਤੇ ਬਾਹਰ ਰੋਟੀ ਬਣਾ ਲਿਆ ਆਪਣੀ ਉਹ। ਜਾਂ
ਕਿ ਇਹ ਕੱਪੜੇ ਨਹੀਂ ਧੋ ਕੇ ਦਿੰਦੀ, ਆਪਣਾ ਕੰਮ ਕਰ ਲੈਂਦੀ ਆ ਤੇ ਸਾਡਾ ਕੰਮ ਕਿਹਨੇ ਕਰਕੇ ਦੇਣਾ ਵਾ?
ਨਾ ਕਰਦੀ, ਬਾਹਰਲੀ ਰਸੋਈ 'ਚ ਕੰਮ ਕਰਨਾ ਨਾ ਕਰ ਲੂਗੀ, ਪਰ ਇੱਕ ਵਾਰੀ ਨਾ ਹੁਣ ਰੋਟੀ ਉਹ ਹੁਣ
ਮੈਂ ਤੁਹਾਨੂੰ ਇੱਕੋ ਗੱਲ ਕਹਿ ਸੋਚ ਸਮਝ ਕੇ ਕੀਤਾ ਵਾ, ਠੀਕ ਆ ਨਾ? ਦੇ ਲੂੰਗੀ ਮੈਂ ਆਪੇ ਜਵਾਬ ਦੇ
ਸੋਚ ਕੇ ਕੀਤਾ। ਦੇ ਲਓ।
One.
ਜਿਹਨੂੰ ਮੈਂ
Two one.
ਮੇਰਾ ਦਿਮਾਗ ਸੈੱਟ ਵਾ, ਤੁਹਾਡਾ ਨਹੀਂ ਮੈਨੂੰ ਲੱਗਣ ਡਿਆ ਦਿਮਾਗ।
Two one.
ਮੇਰਾ ਤੇ ਦਿਮਾਗ ਸਹੀ ਆ, ਮੈਨੂੰ ਤੇ ਲੱਗਦਾ ਤੁਹਾਡਾ ਦਿਮਾਗ ਸਹੀ ਕਰਨਾ ਪੈਣਾ।
Two one.
ਉਹ ਮੇਰਾ ਤੇ ਦਿਮਾਗ ਸਹੀ ਆ, ਮੈਨੂੰ ਲੱਗਦਾ ਵਾ ਤੁਹਾਡਾ ਸਹੀ ਕਰਨਾ ਪੈਣਾ ਵਾ। ਜੇ ਮੈਂ ਇਹਦੇ ਨਾਸਾਂ ਤੋਂ ਹੀ ਨਾ ਨਾ ਦੇਤਾ।
ਨਾ ਸੱਤ।
Three two one.
ਮੇਰਾ ਦਿਮਾਗ ਤੇ ਸਹੀ ਆ, ਮੈਨੂੰ ਲੱਗਦਾ ਤੁਹਾਡਾ ਸਹੀ ਕਰਨਾ ਪੈਣਾ ਵਾ। ਜੇ ਮੈਂ ਇਹਦਾ
Two one.
ਮੇਰਾ ਦਿਮਾਗ ਤੇ ਸਹੀ ਆ, ਮੈਨੂੰ ਲੱਗਦਾ ਤੁਹਾਡਾ ਦਿਮਾਗ ਸਹੀ ਕਰਨਾ ਪੈਣਾ ਵਾ। ਜੇ ਮੈਂ ਇਹਦਾ ਜੀਣਾ ਹਰਾਮ ਨਾ ਨਾ ਕਰਤਾ, ਮੈਨੂੰ ਵੀ ਸੰਦੀਪ ਨਾ ਕਿਹੋ।
ਪਤਾ ਨਹੀਂ ਫੁੱਫੜ ਦਾ ਫੋਨ ਆ ਗਿਆ।
One.
ਉਹ
Two one.
ਫੁੱਫੜ ਦਾ ਫੋਨ ਸਾਰਾ ਰਾਤ ਸਾਹਮਣੇ।
One.
ਫੁੱਫੜ ਦਾ ਫੋਨ ਆਉਣ ਡਿਆ, ਇਹਨੇ ਪਾਣੀ ਹੁਣ ਕੀ ਕਹਿਣਾ ਵਾ? ਮੈਨੂੰ ਦੱਸੋ ਨਾ ਮਾਰਾ ਮੈਂ ਕੀਤਾ ਕੀ ਆ?
ਤੂੰ ਆਪਣੀ ਮਾਂ ਦਾ ਹਿੱਸਾ ਵੀ ਲੈ ਲੈ ਗਿਆ ਵਾ ਤੇ ਉਹਦਾ ਆਪਣਾ ਵੀ ਲੈ ਗਿਆ।
Three two one.
ਮਰਨ ਡਿਆ ਵਿਚਾਰੇ ਤਾਂ ਗਈ।
ਅੱਛਾ।
ਚਲੋ।
Two one.
ਤੂੰ ਯਾਰ ਸਾਰੀ ਪੈਲੀ ਆਪਣੇ ਨਾਂ ਕਰਾ ਲਈ ਆ।
ਫੁੱਫੜ ਜੀ, ਹੋਰ ਕਰਨਾ ਕੀ?
ਸੁਣ, ਉਹ ਤੇ ਤੁਸੀਂ ਦੱਸਣਾ ਵਾ ਵੀ ਉਹਦਾ ਹਿਸਾਬ ਕਿਤਾਬ ਵੀ ਕਿੱਥੇ ਜਾਂਦਾ ਰਿਹਾ।
ਉਹ ਵੱਡੇ ਵੱਡੇ ਹੀ ਮੈਂ ਘਰ ਆ- ਮੈਂ ਘਰ ਲਿਆ ਕੇ ਪੈਸੇ ਦੇ ਦਿੰਦਾ ਰਿਹਾ।
Two one.
ਇਹ ਵੱਡੇ ਹੀ, ਮੈਂ ਸਾਰੇ ਪੈਸੇ ਨਾ ਘਰ ਲਿਆ ਕੇ ਦਿੰਦਾ ਰਿਹਾ ਵਾਂ।
ਮੇਰੀ ਗੱਲ ਸੁਣੋ, ਉਹ ਤੇ ਸਾਡੇ ਘਰ ਹੀ ਲੈ।
Two one.
ਇਹ ਵੱਡੇ ਹੀ, ਸਾਰੇ ਪੈਸੇ ਨਾ ਮੈਂ ਘਰ ਲਿਆ ਕੇ ਦਿੰਦਾ ਰਿਹਾ ਵਾਂ।
ਉਹ ਮੈਂ ਤੇਰੀ ਗੱਲ ਮੰਨਦਾ, ਤੂੰ ਕਰ ਦਿੰਦਾ ਰਿਹਾ ਵਾ, ਪਰ ਅਸੀਂ ਤੇ ਜਦੋਂ ਵੀ ਆਈਏ ਤੇ ਦਲਜੀਤ ਸਾਡੇ ਗਾੜੀ ਅਹ ਦਲਜਿੰਦਰ ਯਾਰ ਕਹਿਣਾ ਹੈ।
Two one.
ਇਹ ਵੱਡੇ ਹੀ ਸਾਰੇ ਪੈਸੇ ਨਾ ਮੈਂ ਘਰ ਲੈ ਕੇ ਦਿੰਦਾ ਰਿਹਾ ਵਾਂ, ਕਦੀ ਕੋਲ ਪੈਸੇ ਨਹੀਂ ਰੱਖਿਆ ਕੋਈ ਮੈਂ। ਜੋ ਬੰਦੇ ਨੇ ਕਰਮਾਂ ਜਿੱਦਾਂ ਲਿਖਿਆ ਹੋਵੇ ਤੇ।
ਉਹ ਯਾਰ ਮੇਰੀ ਗੱਲ ਸੁਣ, ਜਿ- ਜਿਹਨੂੰ ਪੈਸਾ ਧੇਲਾ ਮਿਲਦਾ ਏ ਉਹਨੂੰ ਕੀ ਲੋੜ ਆ ਰੋਣ ਦੀ?
ਦੋ ਇੱਕ।
Two one.
ਉਹ ਜਿਹਨੂੰ ਪੈਸਾ ਧੇਲਾ ਮਿਲਦਾ ਹੋਏ ਉਹਨੂੰ ਕੀ ਲੋੜ ਆ ਰੋਣ ਦੀ? ਤੂੰ ਅਹ ਆ ਗਏ ਬਸ ਅਸੀਂ।
ਜੋ ਆ ਜੋ ਜੋ ਕੋ ਭੂਆ ਨੂੰ ਸੁਣਾਇਆ ਸੀ ਉਹ ਤੂੰ ਹੀ।
ਸਟਾਰਟ। ਠੀਕ ਹੈ, ਸਟਾਰਟ।
ਭਾਬੀ ਆ ਕਿਦਾਂ ਦੀ ਕਿੱਦਾਂ ਭਾਬੀ ਆ ਕਿਦਾਂ ਦੀ ਗੱਲ ਹੋਈ ਭਲਾ ਸਭ ਕੋ ਨਾ ਨਹੀਂ।
ਸਟਾਰਟ। ਸਟਾਰਟ।
ਵੇ ਦਲਜੀਤ ਦ- ਜ-
ਸਟਾਰਟ। ਭੂਆ ਜੀ,
ਸਟਾਰਟ।
ਭੂਆ ਜੀ।
ਸਟਾਰਟ।
ਯਾਰ ਮੇਰਾ ਹਾਸਾ ਨਹੀਂ ਕਰਨਾ।
ਸਟਾਰਟ।
ਭੂਆ ਜੀ ਆ ਕਿਦਾਂ ਦੀਆਂ ਗੱਲਾਂ ਹੋਈਆਂ ਭਲਾ? ਜਿਹੜਾ ਦੁਨੀਆ ਤੇ ਆਇਆ ਵੀ ਨਹੀਂ ਆ ਉਹਨੂੰ ਹੁਣੇ ਬਸ ਤਾਂ ਦੇਣ।
ਸਟਾਰਟ।
ਨਾ ਨਖੱਤਿਆ, ਹੁਣ ਮੈਂ ਬਗਾਨੀ ਹੋ ਗਈ।
ਸਟਾਰਟ।
ਪੈਲੀ ਵੀ ਮੈਂ ਸਾਰੀ ਇਹਦੇ ਨਾਂ ਲਵਾਤੀ ਆ।
ਉਹ ਗੱਲ ਕਰੀ ਜਾਨਾ ਵਾ, ਉਹਦੇ ਸਾਈਡ ਦੀ ਗੱਲ ਕਰਦੇ, ਉਹਦੀ ਸਾਈਡ ਦੀ ਗੱਲ ਕਰਦੇ ਜੇ।
ਤੇ ਕਰਦੇ ਹੀ ਹੋ ਤੁਸੀਂ।
ਚੱਲ ਫਿਰ ਮੈਂ ਕਰਦੀ ਆ, ਜੋ ਤੁਸੀਂ ਕਰਨਾ ਕਰ ਲਓ।
ਤੇ ਠੀਕ।
ਜੇ ਭੂਆ ਜੀ ਹਾਂ ਗੱਲ ਵਾ ਨਾ ਤੇ ਲੈ ਜਾਓ ਫਿਰ ਮੈਨੂੰ ਆਪਣੇ ਕੋਲ ਹੀ।
ਵੀ ਪਿਆਰੀ ਬੰਨਾ ਲੈ ਲੂੰਗੀ, ਹੋਰ ਮੈਨੂੰ ਭੁੱਲ ਵਾ ਸਾਂਭਣ ਵਾਲੀ।
ਚੱਲ ਲਿਆ ਤੇ ਹੈਗਾ ਵਾ ਨਾ।
ਚਲਾਕ ਵੱਡੀ ਗੱਲਾਂ ਕਰਨ ਲੱਗੀ ਆ।
ਉਹ ਮੈਨੂੰ ਦੱਸੋ ਭਲਾ ਭੂਆ ਜੀ ਉਹ ਸਾਲੀ ਮੈਨੂੰ।
ਇੰਨਾ ਕੁ ਦਿਮਾਗ ਤੇ ਹੈਗਾ ਨਾ ਇਹਦਾ, ਤੇ ਇਹ ਵੀ ਨਹੀਂ ਹੈਗਾ। ਆਹੋ।